ਕਾਂਗਰਸ ਪਾਰਟੀ ਜਿੰਦਾਬਾਦ! ਸ਼ੇਰ ਸਿੰਘ ਘੁਬਾਇਆ ਜਿੰਦਾਬਾਦ! ਸ਼ੇਰ ਸਿੰਘ ਘੁਬਾਇਆ ਜਿੰਦਾਬਾਦ!
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ malout live ਤੇ ਮੈਂ ਹਾਂ ਰਾਮ ਕੁਮਾਰ। ਮਲੋਟ ਦੇ ਵਿੱਚ ਇਸ ਵੇਲੇ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਕਿਉਂ ਜੋ ਸ਼ੇਰ ਸਿੰਘ ਘੁਬਾਇਆ ਜੀ ਨੂੰ ਫਿਰੋਜ਼ਪੁਰ ਹਲਕੇ ਤੋਂ ਕਾਂਗਰਸ ਦੀ ਜਿਹੜੀ ਲੋਕ ਸਭਾ ਦੀ ਜਿਹੜੀ ਟਿਕਟ ਆ ਉਹ ਦਿੱਤੀ ਗਈ ਆ। ਸੋ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਕਿਸ ਤਰ੍ਹਾਂ ਦੀ ਜਿਹੜੀ ਖੁਸ਼ੀ ਹੈ ਉਹ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵਿੱਚ। ਸ਼ਿਵਾ ਜੀ, ਕੀ ਕਹੋਗੇ ਜੀ, ਕਿ ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਭਾਰੀ ਉਤਸ਼ਾਹ ਹੈ ਜੀ। ਸਾਨੂੰ ਹੁਣੇ-ਹੁਣੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੋਂ ਕਾਲ ਆਈ ਹੈ, ਮੈਸੇਜ ਆਇਆ ਹੈ ਕਿ ਸਾਨੂੰ ਫਿਰੋਜ਼ਪੁਰ ਹਲਕੇ ਤੋਂ ਲੋਕ ਸਭਾ ਦੇ ਸ਼ੇਰ ਸਿੰਘ ਘੁਬਾਇਆ ਸਾਹਿਬ ਨੂੰ ਇਹ ਟਿਕਟ ਐਲਾਨ ਹੋ ਗਈ ਹੈ। ਜਿੰਨੇ ਵੀ ਕਾਂਗਰਸੀ ਵਰਕਰ ਆ, ਹੁਣੇ ਵਿਦਨ 1 ਮਿੰਟ 'ਚ ਸਾਨੂੰ ਮੈਸੇਜ ਆਇਆ ਤੇ ਖੁਸ਼ੀ ਦੇ ਇਜ਼ਹਾਰ ਦੇ ਵਿੱਚ ਚੰਦ ਹੀ ਪਲਾਂ ਦੇ ਵਿੱਚ ਸਾਡੇ ਕਾਂਗਰਸੀ ਵਰਕਰ ਇਕੱਠੇ ਹੋ ਗਏ। ਬਹੁਤ ਪੁਰਾਣੇ ਰਾਜਨੀਤਿਕ ਨੇ, ਮਲੋਟ ਸ਼ਹਿਰ ਹੀ ਨਹੀਂ ਪੂਰੇ ਫਿਰੋਜ਼ਪੁਰ ਹਲਕੇ 'ਚ ਦੋ ਤਿੰਨ ਵਾਰ ਉਹ ਇਲੈਕਸ਼ਨ ਲੜ ਚੁੱਕੇ ਨੇ, ਮੈਂਬਰ ਪਾਰਲੀਮੈਂਟ ਵੀ ਰਹੇ ਨੇ। ਬਹੁਤ ਉਤਸ਼ਾਹ ਹੈ ਵਰਕਰਾਂ 'ਚ। ਇੱਕ ਇੱਕ ਰਾਜਨੀਤਿਕ ਤੌਰ ਤੇ ਉਹ ਪਰਿਵਾਰਾਂ ਦੇ ਨਾਲ ਦੁੱਖ ਸੁੱਖ 'ਚ ਵਰਤਦੇ ਰਹੇ ਨੇ ਸ਼ੇਰ ਸਿੰਘ ਘੁਬਾਇਆ ਸਾਹਿਬ, ਉਹਨਾਂ ਦਾ ਪਰਿਵਾਰ। ਇੱਥੋਂ ਦੇ ਜਿੰਨੇ ਵੀ ਸ਼ਹਿਰ ਨਿਵਾਸੀ ਹੈ ਉਹਨਾਂ ਨੂੰ ਬਾਈ ਨੇਮ ਜਾਣਦੇ ਨੇ। ਸ਼ੇਰ ਸਿੰਘ ਘੁਬਾਇਆ ਜੀ ਪੁਰਾਣੇ ਰਾਜਨੀਤਿਕ ਖਿਡਾਰੀ ਨੇ, ਹੁਣ ਜੰਗ ਲੜਨ ਦਾ ਮਜ਼ਾ ਆਊਗਾ। ਸਾਡੇ ਇੱਕ ਇੱਕ ਕਾਂਗਰਸੀ ਵਰਕਰ ਦੇ ਵਿੱਚ ਪੂਰਾ ਉਤਸ਼ਾਹ ਹੈ ਤੇ ਪੂਰੀ ਜਿੰਦ ਜਾਨ ਨਾਲ ਅਸੀਂ ਇਹ ਝੋਲੀ ਇੱਥੋਂ ਮਲੋਟ ਸ਼ਹਿਰ ਤੋਂ, ਹਲਕੇ ਮਲੋਟ ਤੋਂ ਵੋਟਾਂ ਵਧਾ ਕੇ ਸ਼ੇਰ ਸਿੰਘ ਘੁਬਾਇਆ ਜੀ ਦੇ ਝੋਲੀ 'ਚ ਪਾਵਾਂਗੇ ਤੇ ਕਾਂਗਰਸ ਦਾ ਕੈਂਡੀਡੇਟ ਅਸੀਂ ਫਿਰੋਜ਼ਪੁਰ ਹਲਕੇ ਤੋਂ ਜਿਤਾਵਾਂਗੇ। ਧੰਨਵਾਦ ਜੀ।
ਖੇੜਾ ਸਾਹਿਬ ਕੀ ਕਹਿਣਾ?
ਜਗਦੀਸ਼ ਖੇੜਾ ਜੀ।
ਜੀ ਖੇੜਾ ਸਾਹਿਬ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਐਮਪੀ, ਪੁਰਾਣੇ ਐਮਪੀ ਸ਼ੇਰ ਸਿੰਘ ਘੁਬਾਇਆ ਜੀ, ਜਿਹਨੂੰ ਟਿਕਟ ਦਿੱਤੀ ਗਈ ਆ, ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜ਼ਿਲ੍ਹਾ ਫਿਰੋਜ਼ਪੁਰ ਦਾ ਐਮਪੀ ਬਣਾਵਾਂਗੇ। ਸ਼ੇਰ ਸਿੰਘ ਘੁਬਾਇਆ ਜਿੰਦਾਬਾਦ! ਸ਼ੇਰ ਸਿੰਘ ਘੁਬਾਇਆ
ਜਿੰਦਾਬਾਦ! ਜੀ ਖੇੜਾ ਸਾਹਿਬ।
ਅਰਸ਼, ਪਹਿਲਾਂ ਤਾਂ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਇੱਥੇ ਪਹੁੰਚਣ ਤੇ। ਗੱਲ ਆ ਵੀ ਅੱਜ ਦੀ ਜਿਹੜੇ ਆਪਣੇ ਸ਼ੇਰ ਸਿੰਘ ਘੁਬਾਇਆ ਸਾਡੇ ਆਪਣੇ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਤੋਂ ਕੈਂਡੀਡੇਟ ਸੀ, ਉਹਨਾਂ ਨੂੰ ਟਿਕਟ ਮਿਲ ਗਈ ਆ। ਅਸੀਂ ਸਾਰੇ ਰਲ ਕੇ ਕਾਂਗਰਸ ਪਾਰਟੀ ਵਾਲੇ, ਸਾਡੇ ਪ੍ਰਧਾਨ ਜੀ ਸ਼ਿਵਾ ਜੀ, ਜਗਦੀਸ਼ ਖੇੜਾ ਜੀ, ਸ਼ਾਸਤਰੀ ਜੀ, ਸੋਨੀ ਸਾਹਿਬ, ਗਾਬਾ ਸਾਹਿਬ ਤੇ ਸਾਰੇ ਜਿਹੜੇ ਹੋਰ ਵੀ ਸੌਰਵ ਜੀ, ਸਾਰੇ ਮੇਰੇ ਕਾਂਗਰਸੀ ਡਾਵਰ ਸਾਹਿਬ ਹੋਰ ਮਗਰ ਵੀ ਖੜੇ ਆ, ਸਾਰੇ ਮੇਰੇ ਸਤਿਕਾਰਯੋਗ ਆ, ਸਾਰੇ ਪਹੁੰਚੇ ਹੋਏ ਤੇ ਇੰਨੀ ਖੁਸ਼ੀ ਹੈ ਸਾਨੂੰ ਸ਼ੇਰ ਸਿੰਘ ਘੁਬਾਇਆ ਜੀ ਨੂੰ ਟਿਕਟ ਮਿਲਣ ਤੇ। ਉਹ ਥੰਬ ਜਿਹੜਾ ਪੁਰਾਣਾ ਕਾਂਗਰਸ ਦਾ, ਸਭ ਤੋਂ ਇਮਾਨਦਾਰ, ਬੇਧੜਕ ਤੇ ਬੜਾ ਵਧੀਆ, ਸਭ ਤੋਂ ਵਧੀਆ ਕੈਂਡੀਡੇਟ ਸਾਡੇ ਹਲਕੇ, ਅਸੀਂ ਦੱਬ ਕੇ ਮਦਦ ਕਰਾਂਗੇ। ਤੇ ਹਜੇ ਅਸੀਂ ਕੋਈ ਸੁਨੇਹਾ ਨਹੀਂ ਲਿਆ, ਸਾਨੂੰ ਇੱਕ ਫੋਨ ਆਇਆ ਉਧਰੋਂ ਬਲਾਕ ਆਪਣੇ ਸ਼ਿਵਾ ਜੀ ਨੂੰ, ਜਗਦੀਸ਼ ਮੇਰੇ ਭਾਈ ਸਾਹਿਬ ਨੂੰ ਫੋਨ ਆਇਆ ਵੀ ਟਿਕਟ ਅਨਾਉਂਸ ਹੋ ਗਈ ਆ। ਅਸੀਂ ਨਾਲ ਦੀ ਨਾਲ ਤੁਰੰਤ ਅਸੀਂ ਸਾਰਾ ਪਰਿਵਾਰ ਹੁਣੇ ਇਕੱਠੇ ਹੋ ਰਹੇ ਆ ਇੱਥੇ ਤੇ ਅਸੀਂ ਸਾਰੇ ਵਰਕਰਾਂ ਨੂੰ ਇਕੱਠੇ ਕਰਾਂਗੇ। ਸ਼ਹਿਰ 'ਚ ਹਰ ਬੂਥ ਲੈਵਲ ਤੇ ਸਾਡਾ ਸੰਘਰਸ਼ ਜਾਰੀ ਹੋ ਜਾਊਗਾ। ਬਿਲਕੁਲ ਅਸੀਂ ਸ਼ੇਰ ਸਿੰਘ ਘੁਬਾਇਆ ਨੂੰ malout ਸ਼ਹਿਰ ਚੋਂ ਕੀ malout ਬਲਾਕ ਚੋਂ ਵਧਾ ਕੇ ਭੇਜਾਂਗੇ। ਦੂਜੀ ਗੱਲ ਇਹ ਹੈ, ਅੱਜ ਜੋ ਯੁੱਗ ਚੱਲ ਰਿਹਾ ਮੋਦੀ ਸਾਹਿਬ ਦਾ, ਮੋਦੀ ਸਾਹਿਬ ਨੇ ਦੇਸ਼ ਦਾ ਜੋ ਨੁਕਸਾਨ ਕੀਤਾ ਹੈ, ਇੰਨਾ ਕਿਸੇ ਨੇ ਨਹੀਂ ਕੀਤਾਗਾ। ਮੋਦੀ ਸਾਹਿਬ ਨੇ ਸਭ ਤੋਂ ਜ਼ਿਆਦਾ ਨੁਕਸਾਨ ਵਪਾਰੀਆਂ ਦਾ ਕੀਤਾ ਹੈ। ਜੇ ਕਹਿੰਦੇ ਹੋ ਵਪਾਰੀ ਸਭ ਤੋਂ ਜ਼ਿਆਦਾ, ਜਿਹੜਾ ਛੋਟਾ ਵਪਾਰੀ ਆ ਉਹ ਬਹੁਤ ਹੀ ਬਹੁਤ ਹੀ ਥੱਲੇ ਲੈਵਲ ਤੇ ਲਿਆਂਦਾ ਹੈ। ਸਿਰਫ 25 ਅਰਬਪਤੀਆਂ ਨੂੰ ਉਹ ਮੋਦੀ ਦੇਸ਼ 'ਚ ਉੱਤੇ ਚਲਾਉਣਾ ਚਾਹੁੰਦਾ ਹੈ। ਉਹ ਆਮ ਬੰਦੇ ਦੀ ਉਹਨੂੰ ਕੋਈ ਚਿੰਤਾ ਨਹੀਂ ਹੈ। ਸਿਲੰਡਰ ਹਰ ਗਰੀਬ ਪਰਿਵਾਰ ਨੂੰ ਲੋੜ ਹੁੰਦਾ ਹੈ, ਉਹ 500 ਦੀ ਬਜਾਏ ਉਹ 1200 ਰੁਪਿਆ ਕੀਤਾ ਹੋਇਆ। ਕੀ ਇਹ ਮਹਿੰਗਾਈ ਨਹੀਂ? ਕੀ ਇਹਨੇ ਪੈਟਰੋਲ ਡੀਜ਼ਲ 55 ਰੁਪਏ, ਜਿਹੜਾ ਸਮ੍ਰਿਤੀ ਇਰਾਨੀ ਸਨ 2012 ਦੇ ਵਿੱਚ ਕਹਿੰਦੀ ਸੀ ਵੀ ਇਹ 55 ਰੁਪਏ ਪੈਟਰੋਲ ਬਹੁਤ ਮਹਿੰਗਾ ਹੈ, ਕੀ ਉਹ ਅੱਜ ਸੁੱਤੀ ਪਈ ਹੈ? ਲੱਸੀ ਪੀਤੀ ਹੋਈ ਹੈ ਪੰਜਾਬੀ ਚ ਉਹਨੇ? ਕੀ ਉਹਨੂੰ ਲੋੜ ਨਹੀਂ ਹੈਗੀ ਅੱਜ ਦੇਸ਼ ਦੇ ਆਮ ਨਾਗਰਿਕਾਂ ਨੂੰ? ਕੀ ਮਹਿੰਗਾਈ ਇੰਨੀ ਹੈ, ਇਕਨੋਮੀ ਦੇਸ਼ ਦੀ ਸਿਰਫ ਅੱਜ 5%, 5.1% ਰਹਿ ਗਈ ਹੈ। ਕੀ ਮਨਮੋਹਨ ਸਿੰਘ ਦੇ ਰਾਜ ਵਿੱਚ ਇਕਨੋਮੀ 8.4 ਸੀ। ਅੱਜ ਕਹਿੰਦੇ ਮੋਦੀ ਸਾਹਿਬ ਕਹਿ ਰਹੇ ਹੈ 10 ਟ੍ਰਿਲੀਅਨ ਇਕਨੋਮੀ, 10 ਟ੍ਰਿਲੀਅਨ ਉਹ ਕੀ ਹੁੰਦਾ? 10 ਟ੍ਰਿਲੀਅਨ ਕੀ ਹੁੰਦਾ? 10 ਟ੍ਰਿਲੀਅਨ ਤਾਂ ਹੁੰਦਾ ਜੇ 15% ਦੇਸ਼ ਦੀ ਇਕਨੋਮੀ ਹੋਵੇ।
400 ਤੋਂ ਪਾਰ ਕਹਿੰਦੇ ਪਏ, ਉਹਦੇ ਬਾਰੇ ਕਹਿਣਾ ਹੈ?
ਇਹ 400 ਪਾਰ ਨਹੀਂ, ਇਹ 180 ਦੇ ਸਿਮਟ ਜਾਣਗੇ। ਜੋ ਬੀਬੀਸੀ ਦੀ ਰਿਪੋਰਟ ਕੱਲ ਦੀ ਸੁਣ ਲਓ, ਇਹਨਾਂ ਦੇ ਰੰਗ ਉੱਡੇ ਪਏ ਆ। ਸਿਰਫ ਫਰਕ ਕਿੰਨਾ? 60 ਸੀਟਾਂ ਦਾ ਰਹਿ ਗਿਆ ਕੱਲਾ ਕਾਂਗਰਸ ਤੇ ਬੀਜੇਪੀ ਦਾ, 60 ਸਿਰਫ। ਇਹ ਤਾਂ ਕੱਲੀਆਂ ਕਾਂਗਰਸ ਦੀਆਂ ਆਈਆਂ ਆ ਰਹੀਆਂ, ਬਾਕੀ ਜਿਹੜਾ ਗਠਬੰਧਨ ਹੈ ਸਾਡਾ ਉਹ ਦੇਖੋ ਕਿੱਥੋਂ ਤੱਕ ਲੈ ਕੇ ਜਾਂਦਾ।
ਪੰਜਾਬ ਸਰਕਾਰ ਬਾਰੇ ਕੀ ਕਹੋਗੇ?
ਪੰਜਾਬ ਸਰਕਾਰ ਬਾਰੇ ਅਸੀਂ ਕਹਿਣਾ ਚਾਹੁੰਦੇ ਹਾਂ, ਪੰਜਾਬ ਸਰਕਾਰ ਜਿਹੜੀ ਇੱਥੋਂ ਦੇ ਪੰਜਾਬ ਦੀ ਸਰਕਾਰ ਹੈ ਉਹ ਸਭ ਤੋਂ ਨਿਕੰਮੀ ਸਾਬਤ ਹੋਈ ਹੈ। ਸਭ ਤੋਂ ਪਹਿਲਾਂ ਮੇਨ ਗੱਲ ਦੇਖ ਲਓ, ਉਹ ਦਲਬੀਰ ਆਪਣੇ ਗੋਲਡੀ ਦੇ ਹਲਕੇ ਦੇ ਵਿੱਚ ਇੱਕ ਬਜ਼ੁਰਗ ਇੱਕ ਲੜਕੀ ਦੀ ਮਗਰ ਟੈਂਪੂ ਲੈ ਕੇ ਤੁਰਦਾ ਹੁੰਦਾ ਸੀ ਬੰਦਾ, ਉਹ ਕਿੱਡੀ ਦੇਸ਼ ਦਾ ਉਹਨੇ ਮੁੱਖ ਮੰਤਰੀ ਨੂੰ ਸਨਮਾਨਿਤ ਕੀਤਾ, ਉਹ ਮੋਟਰਸਾਈਕਲ ਦਿੱਤਾ ਉਹਨੂੰ। ਸਾਡੀ ਧੀਆਂ ਭੈਣਾਂ ਦੀ ਰਾਖੀ ਦਾ ਕੀ ਕਰਨੀ ਹੈ? ਉਹ ਵੇਖੋ ਕਿੰਨਾ ਇਨਸਾਫ ਨਹੀਂ ਉਹਦੇ ਨਾਲ ਹੋਇਆਗਾ। ਉਹ ਲੜਕੀ ਜਿਹੜੀ ਭਾਵੇਂ ਉਹਦੀ ਸਾਡੀ ਭੈਣ ਲੱਗਦੀ ਹੈ ਦਲਬੀਰ ਗੋਲਡੀ ਦੀ, ਚਲੋ ਠੀਕ ਹੈ ਉਹਦੇ ਕੋਈ ਮਨਮਟਾਵ ਸੀ, ਚੱਲ ਫਿਰ ਵੀ ਅਸੀਂ ਚਲੋ ਕੋਈ ਨਹੀਂ, ਫਿਰ ਵੀ ਭਾਵੇਂ ਉਹਨੂੰ ਮਨਮਟਾਵ ਸੀ ਜਾਂ ਕੋਈ ਵੀ, ਪਰ ਉਹਦੇ ਤੇ ਈਡੀ ਦਾ ਸਕੰਜਾ, ਕੋਈ ਹੋਰ ਬਿਜ਼ਨਸ ਲੈਵਲ ਦਾ ਵਪਾਰੀ ਵੀ ਸੀ ਉਹ ਬੰਦਾ, ਉਹਦੇ ਤੇ ਦਬਾਅ ਪਾ ਕੇ ਉਹਨੂੰ ਜੁਆਇਨ ਕੀਤਾ। ਪਰ ਡਰਨਾ ਨਹੀਂ ਚਾਹੀਦਾ ਅੱਜ ਦੇ ਯੁੱਗ 'ਚ। ਮੋਦੀ ਕੋਈ ਉਹ ਰੱਬ ਨਹੀਂ ਹੋ ਗਿਆ ਹੈਗਾ, ਅੱਜ ਮੋਦੀ ਰੱਬ ਨਹੀਂ ਹੈਗਾ। ਮੋਦੀ ਆਉਂਦੇ ਨੇ ਕਿ ਇਹ ਨਹੀਂ ਕਿਸੇ ਨੂੰ ਡਰਨ ਦੀ ਲੋੜ ਨਹੀਂ। ਅੱਜ ਵਪਾਰੀ ਸਹਿਮਿਆ ਆਇਆ ਦੇਸ਼ ਦੇ ਵਿੱਚ, ਜੋ ਦੇਸ਼ ਦੇ ਵਿੱਚ GST 28%, 18% ਹਰ ਚੀਜ਼ ਤੇ ਵੇਖੋ ਤਾਂ ਅਸੀਂ ਖਾਣ ਵਾਲੀਆਂ ਚੀਜ਼ਾਂ ਤੇ 5%, ਇਹ ਤਬਾਹ ਕਰਤਾ ਮੋਦੀ ਨੇ। ਮੋਦੀ ਆਪਾਂ ਕਾਂਗਰਸ ਦੀ ਕੀ ਮੈਨੀਫੈਸਟੋ ਹੈ?
ਆਪਾਂ malout ਦੀ ਗੱਲ ਕਰੀਏ, malout ਦੇ ਵਿੱਚ ਜਿਹੜੇ ਮੁੱਦੇ ਨੇ ਉਹ malout ਤੁਸੀਂ ਕਿਸ ਤਰ੍ਹਾਂ ਸਮਝ ਰਹੇ ਹੋ malout ਦੀ ਰਾਜਨੀਤੀ?
malout ਦੇ ਜਿਹੜੇ